ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਤੇ ਲੈ ਕੇ ਆ ਗਿਆ ਤੁਹਾਡੇ ਲਈ ਨਵਾਂ ਤੇ ਇੰਟਰਸਟਿੰਗ ਜਿਹਾ ਵਲੌਗ। ਕਰਦੇ ਹਾਂ ਅੱਜ ਦੇ ਵਲੌਗ ਦੀ ਸਟਾਰਟਿੰਗ। ਤੇ ਕਬੂਤਰ ਆਪਾਂ ਮਿੱਤਰੋ ਕੱਢੇ ਹੋਏ ਆ ਬਾਹਰ ਸਾਰੇ, ਤੇ ਦਿਖਾਉਂਦੇ ਆ ਤੁਹਾਨੂੰ ਅੰਦਰ ਕੀ ਚੱਲੀ ਜਾਂਦਾ। ਇੱਧਰ ਤਾਂ ਖਾਲੀ ਆ, ਬਾਹਰ ਹੀ ਫਿਰਦੇ ਆ ਸਾਰੇ। ਆ ਬੱਚਾ ਚੈੱਕ ਕਰ ਲਓ ਆਪਣੀ ਵੱਡੀ ਜੋੜੀ ਦਾ ਪਹਿਲਾਂ ਤਾਂ। ਇਹ ਲਓ ਜੀ, ਵੱਡੀ ਜੋੜੀ ਦਾ ਬੱਚਾ ਸੇਮ ਟੂ ਸੇਮ ਉਹ ਬੱਚੇ ਵਰਗਾ। ਉਹ ਫਿਰਦਾ ਜਿਹੜਾ ਗੁਲਾਬੀ ਆ, ਉਹਦੇ ਵਰਗਾ ਸੇਮ ਟੂ ਸੇਮ ਬਣੀ ਜਾਂਦਾ। ਤੇ ਇਹ ਆ ਬੱਚਾ ਹੋ ਗਿਆ, ਤੇ ਆ ਬੱਚਾ ਆਪਣੀ ਕਾਲੇ ਪੱਲੇ ਵਾਲੀ ਦਾ। ਤੇ ਇੱਧਰ ਜਿਹੜੇ ਆਪਾਂ ਆਂਡੇ ਐਕਸਚੇਂਜ ਕੀਤੇ ਸੀ, ਉਹਨਾਂ ਚੋਂ ਨਿਕਲਿਆ ਆ। ਇਹਨਾਂ ਦੀ ਵੀ ਮੈਂ ਬਾਅਦ ਚੋਂ ਅਦਲਾ ਬਦਲੀ ਕਰਤੀ ਸੀ। ਜਿਹੜਾ ਆਹ ਪਿਓਰ ਚਿੱਟਾ ਬੱਚਾ, ਇਹ ਸੀਗਾ ਕਾਲੇ ਪੱਲੇ ਵਾਲੀ ਦਾ, ਤੇ ਜਿਹੜਾ ਆਹ ਬੱਚਾ ਇਹ ਹੈਗਾ ਇਹਨਾਂ ਦਾ। ਤੁਹਾਨੂੰ ਪਤਾ ਹੀ ਹੋਊਗਾ, ਪਿਛਲੀ ਵੀਡੀਓ 'ਚ ਦੱਸਿਆ। ਤੇ ਆਹ ਕਬੂਤਰੀ ਨੇ ਜਿਵੇਂ ਤੁਹਾਨੂੰ ਪਤਾ ਇੱਥੇ ਦਿੱਤਾ ਹੀ ਆਂਡਾ, ਤੇ ਉਹ ਆਂਡਾ ਟੁੱਟ ਗਿਆ ਸੀ, ਕੱਚਾ ਸੀ। ਇਸ ਵਾਰੀ ਇਸਨੇ ਇੱਕ ਆਂਡਾ ਕੱਚਾ ਲਾਇਆ ਸੀ ਪਹਿਲਾਂ, ਤੇ ਦੂਜਾ ਆਂਡਾ ਫੇਰ ਸਹੀ ਆ, ਤੇ ਇਹਨੇ ਥੱਲੇ ਆਂਡਾ ਲਾ ਲਿਆ। ਤੇ ਚਲੋ ਇਨਕੂਬੇਟ ਕਰੀ ਜਾਂਦੀ, ਸਹੀ ਆ। ਇਹਦੇ ਥੱਲੇ ਹੁਣ ਮਿੱਤਰੋ ਆਪਾਂ ਸ਼ਾਖੀ ਦਾ ਰੱਖਤਾ ਸੀ, ਕਿਉਂਕਿ ਇਹਦੇ ਵਿੱਚੋਂ ਬੱਚਾ ਨਿਕਲਿਆ ਨਹੀਂ ਸੀ, ਆਂਡਾ ਖਰਾਬ ਹੋ ਗਿਆ ਸੀਗਾ। ਜਿਹੜੇ ਆਪਾਂ ਦੋ ਆਂਡੇ ਰੱਖੇ ਸੀ, ਇੱਕ ਆਂਡਾ ਆਹ ਵਾਲਾ ਸੀ, ਉਹ 'ਚੋਂ ਬੱਚਾ ਨਿਕਲਿਆ ਸੀ, ਇੱਕ ਚੋਂ ਨਿਕਲਿਆ ਨਹੀਂ ਸੀਗਾ। ਤੇ ਹੁਣ ਇਹਦੇ ਥੱਲੇ ਸ਼ਾਖੀ ਦਾ, ਸ਼ਾਖੀ ਨੇ ਦੋ ਆਂਡੇ ਦੇਤੇ ਸੀ, ਇੱਕ ਇਹਦੇ ਥੱਲੇ ਆਪਦਾ, ਇੱਕ ਇਹਦੇ ਥੱਲੇ ਆ ਸ਼ਾਖੀ ਦਾ। ਆ ਹੈਗਾ ਬਲਡੇ ਦਾ ਬੱਚਾ ਮਿੱਤਰੋ, ਕਰੋ ਚੈੱਕ ਆਪਣੀ ਕਾਲੀ ਕਾਲੇ ਪੱਲੇ ਵਾਲੀ ਦਾ ਤੇ ਬਲਡੇ ਦਾ ਬੱਚਾ। ਆ ਹੈਗਾ ਆਪਣਾ ਇਹਦਾ ਬੱਚਾ ਜੀ, ਪੁਰਾਣੀ ਵੀਡੀਓ 'ਚ ਦੱਸਿਆ ਹੋਊਗਾ, ਤੁਹਾਨੂੰ ਪਤਾ ਹੀ ਹੋਊਗਾ। ਤੇ ਬਾਕੀ ਕਬੂਤਰ ਤੁਹਾਨੂੰ ਕੱਟ ਕੱਟ ਜੇ ਲੱਗਦੇ ਹੋਣੇ ਆ, ਦਿਖਾ ਦੇਣਾ ਤੁਹਾਨੂੰ ਮੈਂ। ਤਿੰਨ ਕਬੂਤਰ ਆਪਾਂ ਦੇਤੇ ਨੇ। ਇੱਕ ਤਾਂ ਉਹ ਡਿੱਗੇ ਪੱਲੇ ਵਾਲੇ ਦਾ, ਇਹਦਾ ਇਹਦੀ ਕਬੂਤਰੀ ਦੇਤੀ, ਤੇ ਇੱਕ ਜਿਹੜਾ ਆਪਾਂ ਨਵਾਂ ਕਬੂਤਰ ਲਿਆਂਦਾ ਸੀ ਉਹ ਦੇਤਾ, ਤੇ ਇੱਕ ਜਿਹੜਾ ਆਪਾਂ ਬੱਚਾ ਫੜਿਆ ਸੀ ਰੱਤਾ, ਉਹ ਆਪਾਂ ਦੇਤਾ ਆਪਣੇ ਦੂਜੇ ਦੋਸਤ ਨੂੰ। ਤੇ ਉੱਥੋਂ ਵੀ ਆਪਾਂ ਗਾਂਹ ਸੇਲ ਕਰਤੇ ਨੇ, ਮਤਲਬ ਵੇਚਤੇ ਮਿੱਤਰੋ, ਕਿਉਂਕਿ ਜਿਹੜਾ ਰੱਤਾ ਬੱਚਾ ਸੀ ਨਿੱਕਾ, ਉਹਨੂੰ ਲਗੜ ਲੈ ਗਈ ਸੀ, ਤੇ ਜਿਹੜੀ ਉਹ ਕਬੂਤਰੀ ਸੀਗੀ ਜਿਹਦੇ ਪੈਰ 'ਚ ਗੰਢਾ ਸੀ, ਤੇ ਜਿਹੜਾ ਆਪਾਂ ਨਵਾਂ ਕਬੂਤਰ ਲਿਆਂਦਾ ਸੀ, ਉਹ ਆਪਾਂ ਸੇਲ ਕਰਤੇ ਨੇ। ਤੇ ਆਹ ਫਿਰਦੇ ਆਪਣੇ ਸਾਰੇ ਜਾਨਵਰ, ਦਾਣਾ ਪਾਣੀ ਖਾਈ ਜਾਂਦੇ ਆ, ਕਰ ਲਓ ਚੈੱਕ। ਤੇ ਇਹ ਸੀ ਅਪਡੇਟ। ਤੇ ਹੁਣ ਆਪਾਂ ਚੱਲਦੇ ਹਾਂ ਦੂਜੇ ਘਰੇ, ਤੇ ਉਧਰ ਆਪਣੀ ਇੱਕ ਕਬੂਤਰੀ ਉੱਡੀ ਪਈ ਆ, ਉਹਦੇ ਪਿੱਛੇ ਲਗੜ ਪੈ ਗਈ ਸੀਗੀ, ਤੇ ਉਹਨੂੰ ਜਾ ਕੇ ਫੜਦੇ ਹਾਂ ਆਪਾਂ। ਉਹ ਮਿੱਤਰੋ ਘਰ ਤੋਂ ਦੂਰ ਬਹਿ ਗਈ ਸੀ ਕਿਤੇ, ਤੇ ਉਹਨੂੰ ਅਸੀਂ ਫੜੀ ਜਾਂਦੇ ਹਾਂ, ਟਰਾਈ ਕਰੀ ਜਾਂਦੇ ਹਾਂ। ਤੇ ਉਹਦੀ ਮੈਂ ਵੀਡੀਓ ਲਾਉਣਾ ਅੱਗੇ, ਬਣਾਉਂਗਾ ਵੈਸੇ ਵੀ ਜਾ ਕੇ ਉੱਥੇ, ਤੇ ਤੁਹਾਨੂੰ ਦਿਖਾਵਾਂਗੇ ਕਿਵੇਂ ਕਬੂਤਰੀ ਫੜੀ ਜਾਂਦੀ ਹੈ ਕਿ ਨਹੀਂ ਫੜੀ ਜਾਂਦੀ। ਉਹਦੇ ਪਿੱਛੇ ਲਗੜ ਪੈ ਗਈ ਸੀਗੀ। ਤੇ ਚਲੋ ਕਰਦਾ ਵੀਡੀਓ ਕੰਟੀਨਿਊ, ਉੱਥੇ ਚੱਲ ਕੇ ਦਿਖਾਉਂਦੇ ਹਾਂ। ਲਓ ਜੀ ਮਿੱਤਰੋ, ਦੇਖੋ ਵਿਊ। ਤੇ ਆਪਾਂ ਆਏ ਆ ਕਬੂਤਰੀ ਫੜਨ ਆਪਣੀ। ਆ ਟੈਂਕੀ ਦੇ ਉੱਤੇ ਬਹਿ ਗਈ ਆ, ਉਹ ਦੇਖੋ ਤੁਹਾਨੂੰ ਦਿਸਦੀ ਹੋਊਗੀ। ਤੇ ਛਤਰੀ ਲੈ ਕੇ ਖੜੇ ਆ ਆਪਾਂ, ਉਧਰ ਪਰਲੇ ਪਾਸੇ ਛੱਪੜ ਆ, ਆਪਣਾ ਘਰ ਉਹ ਦੂਰ ਆ। ਤੇ ਦੂਜੇ ਭਰਾ ਘਰੇ ਆਏ ਸੀ ਆਪਣੀ, ਉਧਰ ਕਬੂਤਰੀ ਉੱਡ ਗਈ ਆ ਤੇ ਛਤਰੀ ਤੇ ਜਮਾਂ ਬਹਿਣ ਨੂੰ ਕਰਦੀ ਆ, ਲਗੜ ਤੋਂ ਡਰ ਗਈ, ਲਗੜ ਤੋਂ ਡਰ ਕੇ ਇੱਥੇ ਬਹਿ ਗਈ ਟੈਂਕੀ ਤੇ ਤਾਂ। ਤੇ ਤੁਹਾਨੂੰ ਦਿਖਾਉਂਦੇ ਆ ਛਤਰੀ ਤੇ ਆਉਂਦੀ ਆ ਤੇ ਜਦੋਂ ਬਹਿ ਗਈ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਪਤੰਗ ਡਾਲਿਆ, ਪਤੰਗ ਨਾਲ ਡਰਾਉਂਦੇ ਆ। ਪਹਿਲਾਂ ਵੀ ਆਪਣਾ ਪਤੰਗ ਉਹ ਵੀ ਅੜਕ ਗਿਆ ਨੀਲਾ, ਕਬੂਤਰੀ ਨੂੰ ਡਰਾਉਂਦੇ ਡਰਾਉਂਦੇ ਤੇ ਕਬੂਤਰੀ ਉੱਡ ਗਈ ਸੀ ਤੇ ਨੀਵੀਂ ਛਤਰੀ ਕਾਰਨ ਬੈਠਾ ਨਹੀਂ ਗਿਆ, ਫੇਰ ਉੱਥੇ ਜਾ ਕੇ ਬਹਿ ਗਈ। ਤੇ ਹੁਣ ਵੇਹਣੇ ਡਰਦੀ ਆ।
ਅੜਕਾ ਨਾਲ ਹੀ ਫੇਰ।
ਆ ਆਪਣਾ ਪਤੰਗ ਆ, ਕਬੂਤਰੀ ਉੱਤੇ ਬੈਠੀ ਆ, ਚਿੱਟੀਆਂ ਅੱਖਾਂ ਦੀ ਕਬੂਤਰੀ ਆ। ਪਹਿਲਾਂ ਆਪਣੇ ਘਰੇ ਸੀਗੀ, ਫਿਰ ਆਪਾਂ ਆਪਣੇ ਦੋਸਤ ਨੂੰ ਦੇਤੀ। ਤੁਹਾਨੂੰ ਕਰਾਉਂਦੇ ਆ ਸ਼ੌਂਕ ਜਦੋਂ ਆ ਗਈ। ਆਓ ਖੜੇ ਪਤੰਗ ਉਡਾਈ ਜਾਂਦੇ ਨੇ।
ਇਹ ਵੀ ਉੱਥੇ ਅੜਕੂਗਾ।
ਇਹ ਇਹ ਇਹ
ਮਾੜਾ ਜਿਹਾ ਪਰਾਂ ਨੂੰ ਕਰਕੇ ਸੁੱਟ ਦੇ ਯਾਰ।
ਆਹ ਬੈਠੀ ਮਿੱਤਰੋ ਕਬੂਤਰੀ ਉੱਤੇ, ਮਾੜੀ ਦਿਖਦੀ ਹੋਊਗੀ ਚਿੱਟੀ ਜਿਹੀ। ਢੰਗ ਦੀ ਦੇਖੋ ਆਪਣੀ।
ਜਾ ਯਾਰ।
ਕਬੂਤਰੀ ਨਹੀਂ ਉੱਡਦੀ ਯਾਰ ਇਹਨਾਂ ਤੋਂ ਦੱਸ ਇੱਕ। ਲਓ ਜੀ ਮਿੱਤਰੋ, ਆ ਉੱਡ ਖੜੀ ਕਬੂਤਰੀ। ਇਹ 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 ਚੱਕ ਬਹਿ ਗਈ ਮਿੱਤਰੋ ਛਤਰੀ ਤੇ।
ਹੁਣ ਫੜਾਂਗੇ ਕਿਵੇਂ ਭੈਣ ਚੋਦ।
ਖੜ ਜਾ ਖੜ ਜਾ ਖੜ ਜਾ ਏ, ਮੈਨੂੰ ਥੱਲੇ ਉਤਰਨ ਦੇ, ਖੜ ਜਾ।
ਚੱਲ ਤੂੰ
ਛਤਰੀ ਤੇ ਬਹਿ ਗਈ ਆ ਮਿੱਤਰੋ ਕਬੂਤਰੀ ਤੇ ਵੇਹਣਿਆ ਫੜ ਕੇ ਕਬੂਤਰ ਗੁੜਕੀ ਜਾਂਦਾ ਆਪਣੇ ਵਾਲਾ। ਖੜ ਜਾ ਏ, ਖੜ ਜਾ, ਇੱਧਰ ਹੀ ਬੈਠੀ। ਨਹੀਂ ਨਹੀਂ, ਦੋ ਮਿੰਟ ਰੁਕ। ਓਏ ਉੱਡੂਗੀ ਬਹੁਤ ਝੰਟਾ ਏ, ਜਮਾਂ ਉੱਤੇ ਸਿਹਤ ਤੇ। ਹਾਂ, ਮਾੜਾ ਜਿਹਾ ਹੱਥ ਇੱਧਰ ਨੂੰ ਕਰੀ। ਹਾਂ, ਇੱਥੇ ਜਮਾਂ ਉੱਤੇ ਸਿਹਤ ਤੇ ਬੈਠੀ ਆ, ਜਮਾਂ ਉੱਤੇ ਹੀ ਬੈਠੀ ਆ। ਮਾੜੀ ਜਿਹੀ ਅੱਗੇ ਆ, ਮਾੜੀ ਜਿਹੀ ਅੱਗੇ ਯਾਰ, ਉਹ ਵਿਚਾਲੇ ਜੇ ਆ ਯਾਰ। ਇੱਧਰ ਤਾਂ ਕਬੂਤਰ ਬੈਠਾ ਆਵਲਾ, ਆਓ ਬੈਠੀ ਜਮਾਂ ਵਿਚਾਲੇ ਘੁੰਗਰੂਆਂ ਦੇ ਉੱਤੇ। ਹਾਂ, ਆ ਰਹੀ ਹੈ ਇੱਧਰਲੀ ਕਬੂਤਰੀ ਹੋਈ ਆ। ਓ ਨਾ ਡਰਾ ਯਾਰ, ਸਰ ਸਰ ਕਰੀ ਜਾਂਦਾ ਪਤੰਗ ਨਾਲ, ਉਹ ਵੀ ਅੜਕਾਤਾ ਵੇਖੀ ਓਏ। ਆਹੀ ਇੱਥੇ ਹੀ ਆ, ਖੜ ਜਾ ਖੜ ਜਾ, ਤੁਰੀ ਜਾਂਦੀ ਆ ਗਾਂਹ ਆਵੜੀ। ਹਾਂ, ਆ ਜਿਹੜੀ ਤੁਰ ਕੇ ਗਾਂਹ ਹੋ ਗਈ। ਹਾਂ ਹਾਂ,
ਛੱਡ ਦੇ, ਵੀਡੀਓ ਬੰਦ ਕਰ।
ਨਹੀਂ ਨਹੀਂ, ਚੱਲ ਕੋਈ ਨਾ, ਬਣਾ ਲਾ।
ਇੱਥੇ ਹੀ ਆ।
ਇੱਧਰਲੇ ਪਾਸੇ ਮਾੜੀ ਉਹ ਗਾਂਹ ਹੋ ਗਈ, ਗਾਂਹ ਹੋ ਗਈ।
ਬਸ ਖੜ ਜਾ।
ਉਹ ਮੈਂ ਨਾ ਫੜਨ ਨੂੰ ਰਹਿਣ ਦਿਆਂ ਹੀ ਲਾਇਆ। ਹਾਂ, ਭੜਕਾ ਭੜਕਾ ਕੇ ਜੇ
ਇੱਥੇ ਆ ਨਾ।
ਇੱਧਰ ਨਹੀਂ, ਥੱਲੇ ਕਰ ਆ ਡੰਡੇ ਕੋਲੇ ਜਿੱਥੇ ਆ ਪੋਰ ਦੀ ਆ ਸਰੀਆ ਆ, ਇਹਦੇ ਜਮਾ ਉੱਤੇ।
ਓਏ ਆ ਪੈਰ ਚ ਆਉਂਦਾ ਹੀ ਫੜਿਆ ਗਿਆ ਸੀ।
ਕਿੱਥੇ ਫੜਿਆ ਗਿਆ? ਉਹ ਤਾਂ ਉਹ ਬੈਠੀ ਆ ਯਾਰ, ਵੇਖ ਲੈ ਪਹਿਲਾਂ ਆਪ ਹੀ ਤੂੰ
ਮਾਮਾ ਹੀ ਚਾਹ।
ਯਾਰ, ਆਪਦੇ ਹਿਸਾਬ ਨਾਲ ਕਰ ਲਾ। ਆਹੀ ਆ ਬਸ, ਇੱਧਰ ਬੈਠੀ ਆ। ਹਾਂ, ਆਹਾ ਹਾਂ। ਓਏ ਨਾ ਨਾ, ਇਹ ਚੰਟ ਵਾਲੀ ਆ ਉਹ ਜਾਵੜੀ। ਦੋ ਪਤੰਗ ਅੜਕਾ ਤੇ।
ਲਹੂ ਲੁਹਾਨ ਹੁੰਦੀ ਆ।
ਕਿਵੇਂ ਓਏ?
ਉਹਨੇ ਫੜ ਲਈ।
ਹਾਂ ਹਾਂ, ਉਹ ਡਾਣਾ ਦੇ ਓਏ ਆ, ਇਹ ਤਾਂ ਉਹ ਆ ਰੰਗ ਆ।
ਉਹ ਰੰਗ ਕੋਲ ਹੀ ਫੜੀ ਹੋਈ ਆ। ਤਾਂ ਹੀ ਤਾਂ ਹੁਣ ਇੰਨੀ ਲੜੀ ਪਈ ਆ। ਯਾਰ ਤੁਰ ਪੈਂਦੀ ਆ।
ਇੱਕ ਤਾਂ ਮਾਰ ਚ ਪੱਟਾ ਯਾਰ, ਹੁਣ ਤਾਂ ਤੂੰ ਝਾਕੀ ਵੀ ਜਾ ਏ, ਉਹੀ ਕੰਮ ਕਰਤਾ ਨਾ। ਲਓ ਜੀ, ਕਬੂਤਰੀ ਬਹਿ ਗਈ ਆ ਮਿੱਤਰੋ, ਤੇ ਵੇਹਣੇ ਆ ਫੜ ਕੇ ਹੁਣ ਫੇਰ ਫੜੀ ਜਾਂਦੀ ਆ ਕਿ ਨਹੀਂ। ਪਹਿਲਾਂ ਤਾਂ ਉੱਡ ਗਈ ਸੀ। ਉਹ ਇੱਕ ਤਾਂ ਪਤੰਗ ਸਰ ਸਰ ਮਾਰ ਚ ਪੱਟਾ ਯਾਰ ਇੱਕਦਮ ਮੈਂ ਨਾ। ਲਓ ਜੀ, ਫੜ ਲਈ। ਤੇ ਲਓ ਜੀ ਮਿੱਤਰੋ, ਤੇ ਤੁਸੀਂ ਦੇਖ ਹੀ ਲਿਆ ਹੋਊਗਾ ਕਿਵੇਂ ਆਪਾਂ ਕਬੂਤਰੀ ਫੜੀ ਆ। ਤੇ ਹੁਣ ਤੁਹਾਨੂੰ ਜਿਵੇਂ ਮੈਂ ਪਿਛਲੀ ਵੀਡੀਓ 'ਚ ਕਿਹਾ ਸੀਗਾ, ਇੱਕ ਤਾਂ ਆਪਾਂ ਡਾਈ ਕਰਾਉਣੀ ਆ ਬੱਚੇ ਦੀ, ਉਹ ਡਾਈ ਆਪਾਂ ਕਰਾ ਨਹੀਂ ਸਕੇ ਕਿਉਂਕਿ ਹੁਣ ਹੈ ਸ਼ਾਮ ਦਾ ਵੇਲਾ, ਚਾਰ ਵੱਜ ਚੁੱਕੇ ਨੇ। ਅਗਲੀ ਵੀਡੀਓ 'ਚ ਇਹਦੀ ਡਾਈ ਕਰਾਵਾਂਗੇ ਆਪਾਂ ਤੇ ਦਿਖਾਵਾਂਗੇ ਤੁਹਾਨੂੰ। ਇਹ ਛਤਰੀ ਤੇ ਨਹੀਂ ਲੱਗਿਆ ਹੈਗਾ। ਤੇ ਨਾਲੇ ਜਿਵੇਂ ਤੁਹਾਨੂੰ ਪਿਛਲੀ ਵੀਡੀਓ 'ਚ ਅੱਗੇ ਵੀ ਕਿਹਾ ਸੀ ਵੀ ਨਾਲ ਦੇ ਘਰਦਿਆਂ ਦਾ ਉਹ ਦਿਖਾਵਾਂਗੇ ਜਿਹੜਾ ਡੇਢ ਦੋ ਮਹੀਨਿਆਂ ਬਾਅਦ ਕਬੂਤਰ ਆਇਆ, ਤੇ ਉਹ ਵੀ ਤੁਹਾਨੂੰ ਉੱਧਰ ਚੱਲ ਕੇ ਦਿਖਾਉਂਦੇ ਆ। ਤੇ ਬੱਚੇ ਦੀ ਡਾਈ ਆਪਾਂ ਅਗਲੀ ਵੀਡੀਓ 'ਚ ਕਰਾਵਾਂਗੇ ਮਿੱਤਰੋ। ਤੇ ਚੱਲਦੇ ਉੱਧਰ, ਦਿਖਾਉਂਦੇ ਆ ਤੁਹਾਨੂੰ ਕਬੂਤਰ। ਤੇ ਲਓ ਜੀ ਮਿੱਤਰੋ, ਇਹ ਆ ਉਹ ਕਬੂਤਰ ਜਿਹੜਾ ਡੇਢ ਦੋ ਮਹੀਨੇ ਬਾਅਦ ਵਾਪਸ ਆਇਆ। ਤੇ ਪਹਿਲਾਂ ਇਸ ਕਬੂਤਰੀ ਦੀ ਇਸ ਨਾਲ ਜੋੜੀ ਸੀ, ਸਭ ਤੋਂ ਪਹਿਲਾਂ ਇਹਦੇ ਨਾਲ ਸੀ, ਜਦੋਂ ਭੱਜ ਗਿਆ ਕਬੂਤਰ ਇਹਦੇ ਨਾਲ ਜੋੜੀ ਪਾ ਲਈ ਕਬੂਤਰੀ ਨੇ, ਹੁਣ ਫੇਰ ਦੁਬਾਰਾ ਇਹਦੇ ਨਾਲ ਪਾ ਲਈ ਆ। ਤੇ ਦਿਖਾ ਦਿੰਦੇ ਆ ਤੁਹਾਨੂੰ। ਵੈਸੇ ਤਾਂ ਇੱਕ ਪਾਸੇ ਉਹ ਖਿੱਚਿਆ ਹੋਇਆ, ਇੱਕ ਪਾਸੇ ਸਾਰਾ ਤੁਹਾਨੂੰ ਦਿਖਾਉਂਦੇ ਆ ਮਿੱਤਰੋ। ਖਰਚ ਕਰੋ ਚੱਕ ਜੀ, ਖਟੀਆਂ ਦਾ ਕਬੂਤਰ ਆ ਵੱਡਾ ਪੂਰਾ, ਚਿੱਟੀ ਇਹਦੀ ਨੋਕ ਆ ਤੇ ਪੱਲੇ ਦੇ ਇੱਕ ਪਾਸੋਂ ਖਿੱਚੇ ਹੋਏ ਆ। ਪੰਜੇ ਚੈੱਕ ਕਰ ਲਈ, ਇੱਕ ਪਾਸੋਂ ਸਾਰਾ। ਉਹ ਦੇਖੋ ਜੀ, ਉਧਰਲੇ ਪਾਸੋਂ ਖਿੱਚੇ ਹੋਏ ਆ, ਇੱਕ ਪਾਸੋਂ ਸਾਰਾ। ਪੂਰਾ ਵੱਡਾ ਕਬੂਤਰ, ਬਰੀਡਰ ਕਬੂਤਰ ਆ, ਸਿਰਾ ਪੂਰਾ। ਇਹ ਡੇਢ ਦੋ ਮਹੀਨੇ ਬਾਅਦ ਆਇਆ ਕਬੂਤਰ। ਤੇ ਇਹ ਸੀਗਾ ਮਿੱਤਰੋ ਜਿਹੜਾ ਦੋ ਮਹੀਨੇ ਬਾਅਦ ਕਬੂਤਰ ਆਇਆ ਤੇ ਤੁਹਾਨੂੰ ਸ਼ੌਕ ਕਰਾਤਾ ਇਹਦਾ। ਦੱਸੋ ਕਮੈਂਟਾਂ 'ਚ ਕਿਵੇਂ ਲੱਗਿਆ ਕਬੂਤਰ ਇਹ। ਪਿਓਰ ਕਬੂਤਰ ਆ ਪੂਰਾ, ਨਸਲੀ ਆ, ਤਾਂ ਹੀ ਤਾਂ ਵਾਪਸ ਆਇਆ। ਤੇ ਨਾਲ ਹੀ ਆਪਣੇ ਘਰ ਇਕੱਠੇ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ। ਤੇ ਚਲੋ ਕਬੂਤਰੀ ਵੀ ਤੁਸੀਂ ਵੇਖ ਲਈ ਆਪਾਂ ਕਿਵੇਂ ਫੜੀ ਆ, ਔਖੀ ਫੜੀ ਗਈ ਹੈ ਵੈਸੇ ਤਾਂ, ਤੇ ਬਹੁਤ ਵਿਚਾਰੀ ਦੇ ਉਹ ਹੋ ਗਿਆ ਸੀਗਾ। ਉਹਦੀ ਮੈਂ ਸ਼ਾਇਦ ਵੀਡੀਓ ਬਣਾਈ ਹੋਊਗੀ ਤਾਂ ਜੋੜ ਦੂੰਗਾ ਵਿੱਚ। ਉਹਦੇ ਆਪਾਂ ਬਿੱਠ ਵਾਲੀ ਥਾਂ ਤੇ ਨਾ ਪਿੱਛੋਂ ਫੜ ਲਈ ਸੀ ਲਗੜ ਨੇ ਤੇ ਖੂਨੋ ਖੂਨ ਕਰਤੀ ਪਿੱਛੋਂ। ਤੇ ਉਹ ਦੇਖੋ ਉਧਰ ਨੈਸਟ ਮਟੀਰੀਅਲ ਇਕੱਠਾ ਕਰੀ ਜਾਂਦਾ। ਚਲੋ ਇਹ ਸੀ ਅੱਜ ਦੀ ਆਪਣੀ ਵੀਡੀਓ, ਉਮੀਦ ਕਰਦੇ ਹਾਂ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣੇ ਚੈਨਲ Legend kabutar vlogs ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮਿੱਤਰੋ। ਲਓ ਜੀ, ਆਪਣਾ ਆਸਕਰ ਵੀ ਕਹੀ ਜਾਂਦਾ ਸਬਸਕ੍ਰਾਈਬ ਕਰ ਦਿਓ। ਕੀ ਕਰ ਦਿਓ ਹੈਂ ਆਸਕਰ, ਕੀ ਕਰ ਦਿਓ? ਸਬਸਕ੍ਰਾਈਬ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਤੇ, ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਮਿੱਤਰੋ।